Punjab job help channel ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਆ। ਅੱਜ ਮੈਂ ਤੁਹਾਨੂੰ ਇੰਟੈਲੀਜੈਂਸ ਬਿਊਰੋ I B M T S recruitment ਦੋ ਹਜ਼ਾਰ ਪੱਚੀ ਬਾਰੇ ਦੱਸਣ ਜਾ ਰਹੀ ਹਾਂ, ਜਿਹੜੀ ਕਿ ਤਿੰਨ ਸੌ ਬਾਹਠ ਪੋਸਟਾਂ ਆਈਆਂ ਨੇ। M T S ਯਾਨੀ ਕਿ ਮਲਟੀ ਟਾਸਕਿੰਗ ਸਟਾਫ general duty ਲਈ ਭਰਤੀ ਹੋਣੀ ਆ, ਜਿਹੜੀ ਕਿ ਬਾਈ ਨਵੰਬਰ ਦੋ ਹਜ਼ਾਰ ਪੱਚੀ ਤੋਂ ਅਪਲਾਈ ਹੋਣੇ ਸਟਾਰਟ ਨੇ ਤੇ ਚੌਦਾਂ ਦਸੰਬਰ ਦੋ ਹਜ਼ਾਰ ਪੱਚੀ ਰਾਤ ਬਾਰਾਂ ਵਜੇ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਫੀਸ ਦੀ ਇਸ ਦੀ ਲਾਸਟ ਡੇਟ ਸੋਲਾਂ ਦਸੰਬਰ ਆ। ਸੈਲਰੀ ਇਸ ਵਿੱਚ ਤੁਹਾਡੇ ਕੋਲ ਅਠਾਰਾਂ ਹਜ਼ਾਰ ਤੋਂ ਲੈ ਕੇ ਛਪੰਜਾ ਹਜ਼ਾਰ ਤੇ ਵੀਹ ਪਰਸੈਂਟ ਅਲਾਉਂਸ ਦੀ ਸਟਾਈਪੈਂਡ ਤੁਹਾਨੂੰ ਮਿਲਣ ਵਾਲੀ ਆ। ਐਲੀਜੀਬਿਲਿਟੀ ਦੀ ਗੱਲ ਕਰ ਲਈਏ ਤਾਂ ਤੁਹਾਡੀ ਇੰਡੀਅਨ ਨੈਸ਼ਨੈਲਿਟੀ ਹੋਣੀ ਜ਼ਰੂਰੀ ਆ, ਸਿਰਫ ਇੰਡੀਅਨਸ ਵਾਲੇ ਹੀ ਇਸ ਨੂੰ ਅਪਲਾਈ ਕਰ ਸਕਦੇ ਨੇ। ਤੇ ਕੁਆਲੀਫਿਕੇਸ਼ਨ ਤੁਹਾਡੇ ਕੋਲ ਸਿਰਫ ਤੇ ਸਿਰਫ ਦਸਵੀਂ ਪਾਸ ਜਾਂ ਉਸ ਦੇ ਬਰਾਬਰ ਦੀ ਕੋਈ ਵੀ ਰੈਕੋਗਨਾਈਜ਼ਡ ਬੋਰਡ ਵੱਲੋਂ ਸਟੱਡੀ ਹੋਣੀ ਜ਼ਰੂਰੀ ਆ ਤੇ ਤੁਹਾਡੇ ਕੋਲ ਡੋਮਿਸਾਈਲ ਸਰਟੀਫਿਕੇਟ ਤੁਹਾਡੀ ਸਟੇਟ ਦਾ, ਜਿਹੜੀ ਵੀ ਸਟੇਟ ਲਈ ਤੁਸੀਂ ਅਪਲਾਈ ਕਰ ਰਹੇ ਹੋ, ਹੋਣਾ ਜ਼ਰੂਰੀ ਆ। ਚੌਦਾਂ ਦਸੰਬਰ ਤੱਕ ਤੁਹਾਡੀ ਏਜ ਘੱਟੋ ਘੱਟ ਅਠਾਰਾਂ ਸਾਲ ਦੀ, ਵੱਧ ਤੋਂ ਵੱਧ ਪੱਚੀ ਸਾਲ ਦੀ ਇਸ ਵਿੱਚ ਹੋਣੀ ਜ਼ਰੂਰੀ ਆ। ਫੀਸ ਇਸ ਵਿੱਚ general caste, O B C, E W S male candidates ਸਾਢੇ ਛੇ ਸੌ ਰੁਪਏ ਫੀਸ ਰੱਖੀ ਗਈ ਆ ਤੇ ਬਾਕੀਆਂ ਲਈ S C S T ਦੀ ਸਾਢੇ ਪੰਜ ਸੌ ਰੁਪਏ ਫੀਸ ਰੱਖੀ ਗਈ ਆ। ਸਿਲੈਕਸ਼ਨ ਪ੍ਰੋਸੈਸ ਦੀ ਗੱਲ ਕਰੀਏ, ਇਸ ਵਿੱਚ ਟਾਇਰ ਵਨ ਐਗਜ਼ਾਮ ਹੋਣਾ, ਆਬਜੈਕਟਿਵ ਐਮ ਸੀ ਕਿਊ ਆਨਲਾਈਨ ਐਗਜ਼ਾਮ ਹੋਣਾਗਾ ਤੇ ਟਾਇਰ ਟੂ ਜੋ ਡਿਸਕ੍ਰਿਪਟਿਵ ਟੈਸਟ ਹੋਣਾਗਾ, ਇੰਗਲਿਸ਼ ਪੈਰਾਗ੍ਰਾਫ ਰਾਈਟਿੰਗ, ਵੋਕੈਬਲਰੀ ਦਾ। ਟਾਇਰ ਸੈਕੰਡ ਦੇ ਵਿੱਚ ਕੁਆਲੀਫਾਈਂਗ ਜਿਹੜੇ ਹੋਣਗੇ, ਉਹੀ ਹੀ ਫਾਈਨਲ ਮੈਰਿਟ ਬੇਸਡ ਲਿਸਟ ਦੇ ਟਾਇਰ ਵਨ ਮਾਰਕਸ ਜਿਹੜੇ ਸ਼ਾਰਟ ਲਿਸਟ ਕੀਤੇ ਜਾਣਗੇ। ਇਸ ਵਿੱਚ ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ ਹੋਊਗੀ, ਫਿਰ ਉਸ ਤੋਂ ਬਾਅਦ ਤੁਹਾਡਾ ਮੈਡੀਕਲ ਐਗਜ਼ਾਮੀਨੇਸ਼ਨ ਹੋਊਗਾ ਰੂਲਸ ਦੇ ਮੁਤਾਬਿਕ। O B C ਨੂੰ ਤਿੰਨ ਸਾਲ ਤੇ S C S T ਨੂੰ ਪੰਜ ਸਾਲ ਦੀ ਇਸ ਵਿੱਚ ਏਜ ਛੋਟ ਦਿੱਤੀ ਜਾਊਗੀ। ਸੋ ਇਹ ਸੀ ਅੱਜ ਦੀ ਕੰਪਲੀਟ ਵੀਡੀਓ ਜਾਣਕਾਰੀ ਪੋਸਟ ਦੀ। ਘਰ ਬੈਠੇ ਰੋਜ਼ਾਨਾ ਆਉਂਦੀਆਂ ਨਵੀਂ ਨਵੀਂ ਸਰਕਾਰੀ ਨੌਕਰੀ ਦੀ ਜਾਣਕਾਰੀ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਲੈ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਲਾਈਕ, ਸ਼ੇਅਰ ਕਰ ਦਿਓ ਤਾਂ ਕਿ ਸਾਰੇ ਲੋਕਾਂ ਕੋਲ ਇਸ ਪੋਸਟ ਦੀ ਜਾਣਕਾਰੀ ਪਹੁੰਚ ਸਕੇ। ਘਰ ਬੈਠੇ ਤੁਸੀਂ ਆਪਣੀ ਪੋਸਟਾਂ ਨੂੰ ਸਾਡੇ ਕੋਲ ਅਪਲਾਈ ਕਰਵਾ ਸਕਦੇ ਹੋ। ਅਫੀਸ਼ੀਅਲ ਵੈਬਸਾਈਟ ਇਸ ਪੋਸਟ ਦੀ ਮੈਂਸ਼ਨ ਹੈ, ਜਿਸ ਤੇ ਜਾ ਕੇ ਤੁਸੀਂ ਬਾਕੀ ਦੀ ਸਾਰੀ ਡਿਟੇਲ ਨੂੰ ਚੈੱਕ ਕਰ ਸਕਦੇ ਹੋ। ਘਰ ਬੈਠੇ ਇੰਟਰਨੈਟ ਕੈਫੇ ਤੇ ਸੇਵਾ ਕੇਂਦਰ ਦਾ ਕੰਮ ਸਿੱਖਣ ਦੇ ਲਈ ਤੁਸੀਂ ਸਾਡੇ ਦਿੱਤੇ ਗਏ ਨੰਬਰ ਤੇ ਸੰਪਰਕ ਜਾਂ WhatsApp ਸਾਨੂੰ ਕਰ ਸਕਦੇ ਹੋ। ਧੰਨਵਾਦ।